ਸੈਚੋ ਕਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਪੁਲਿਸ ਕੋ ਕਿ ਜਿਹੜਾ ਇੱਕ ਨਗਨੀਤ ਨਾਮ ਦਾ ਬੰਦਾ 33 ਸਾਲ ਦੀ ਉਮਰ ਸੀ ਇਹਨੂੰ ਕੋਈ ਮੜੀਆਂ ਵਿੱਚ ਇਹਦਾ ਕਤਲ ਕਰ ਦਿੱਤਾ ਗਿਆ ਤੇ ਇਹਦੇ ਉੱਪਰ ਫਾਇਰ ਹੋਏ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸਪੀ ਸਿਟੀ ਦੇ ਅੰਦਰ ਡੀਐਸਪੀ ਸਿਟੀ 1 ਤੇ ਐਸਐਚਓ ਕਤਵਾਲੀ ਤੇ ਇਹਨਾਂ ਦੀ ਟੀਮ ਐਸਐਚਓ ਡਿਵੀਜ਼ਨ ਨੰਬਰ 2 ਇਹਨਾਂ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਦਨ 48 ਆਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਨੂੰ ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟ੍ਰਾਂਸਪੋਰਟਲੀ ਉਹ ਵੀ ਰਿਕਵਰ ਕਰ ਲਈ ਜੀ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏ ਗਏ। ਇੱਕ 315 ਬੋਰ ਦੀ ਰਾਈਫਲ ਹੈ ਤੇ ਇੱਕ 32 ਬੋਰ ਦਾ ਰਵਾਲਵਰ ਹੈ। 4 ਜ਼ਿੰਦਾ ਰਾਉਂਡ ਰਿਕਵਰ ਹੋਏ 315 ਬੋਰ ਦੇ ਵੈਪਨ ਦੇ ਤੇ 10 ਜ਼ਿੰਦਾ ਰਾਉਂਡ ਰਿਕਵਰ ਹੋਏ 32 ਬੋਰ ਦੇ ਜਿਹੜਾ ਰਵਾਲਵਰ। ਜਿਹੜਾ ਵੈਪਨ ਉਸ ਵੇਲੇ ਯੂਜ਼ ਕੀਤਾ ਗਿਆ ਸੀ ਉੱਥੇ ਮਾਰਨ ਵਾਸਤੇ ਉਹ 315 ਬੋਰ ਦੇ ਦੋ ਕੋਲ ਉੱਥੇ ਭਰਾਵਾ ਤੋਂ ਇਸ ਮੌਕੇ ਤੇ ਉਹ ਵੀ ਰਿਕਵਰ ਕੀਤੇ ਗਏ ਨੇ। ਜਿਹੜੀ ਵਜਾ ਰੰਜੇਸ਼ਾ ਇਹਨਾਂ ਦੀ ਜਿਹੜਾ ਮਰਨ ਵਾਲਾ ਸੀਗਾ ਉਹ ਮੂਹ ਬੋਲਾ ਮੁੰਡਾ ਸੀਗਾ ਹਰਦੀਪ ਟਵਾੜੇ ਦਾ ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ ਹਿਸ ਡੈਥ ਤੇ ਉਹ ਹਰਦੀਪ ਟਵਾੜਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਠੂ ਹੈ ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਬੀਸ਼ ਸਿੰਘ ਮਿੱਠੂ ਇਹ ਉਹਦਾ ਬ੍ਰਦਰ ਸੀਗਾ ਇਹ ਰੰਜੇਸ਼ ਰੱਖਦਾ ਸੀ ਕਿ ਜਿਹੜੇ ਹੋਟਲ ਕਾਫੀ ਉਹ ਵੈਲਿਊਏਬਲ ਹੈ ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ ਪ੍ਰਾਪਰਟੀ ਤੋਂ ਕੁਝ ਨਹੀਂ ਮਿਲਿਆ ਉਹਦੇ ਕਰਕੇ ਇਹਨੇ ਮਿੱਤੂ ਨੇ ਤੇ ਮਲਕੀਤ ਸਿੰਘ ਨੇ ਇਹਨਾਂ ਦੋਵਾਂ ਨੇ ਰਲ ਕੇ ਸਾਜ਼ਿਸ਼ ਰਚੀ ਸੀ ਕਿ ਸੋ ਜਿਹੜੀ ਸਾਡੇ ਕੋਲ ਤਫਤੀਸ਼ 'ਚ ਹਜੇ ਤੱਕ ਗੱਲ ਆਈ ਹੈ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਉਹਨੂੰ ਮਾਰਨ ਦੀ ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣੇ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ ਜਿਹੜਾ ਰਗਵੀਰ ਸਿੰਘ ਉਸ ਮਿੱਤੂ ਐ ਉਸਤੇ ਪਹਿਲਾਂ ਇੱਕ 1995 ਦਾ ਪਰਚਾ ਹੈਗਾ থানা ਪਾਤਸੋ ਦਾ ਜਿਹੜਾ ਮਲਕੀਤ ਸਿੰਘ ਐ ਇਹਦੇ ਤਿੰਨ ਪਰਚੇ ਦਰਜ ਨੇ ਇਹ ਸਾਰੇ ਪੁਰਾਣੇ ਪਰਚੇ ਨੇ 1985 1999 ਦੇ ਐਨਡੀਪੀਐਸ ਦੇ ਪਰਚੇ ਨੇ ਤੇ ਆਬਜੈਕਟ ਵੀਕ ਸਾਈਜ਼ ਦੇ ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਹੈ ਜਿਸ ਵale ਨਵਨੀਤ ਸਿੰਘ ਆਪਣੇ ਤਾਏ ਦੇ ਫੋਲ ਚੁਕਣ ਜਾ ਰਿਹਾ ਸੀਗਾ ਉੱਥੇ ਸ਼ਮਸ਼ਾਨ ਘਾਟ ਉਸ ਵale ਵਾਰਦਾਤ ਨੂੰ ਅਨਜਾਮ ਦਿੱਤਾ ਗਿਆ 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਏ ਅਲੌਂਗ ਵਿਦ ਵੈਪਨ ਐਂਡ ਵੈਕ ਸਰਕਾਰ ਹਾਂਜੀ ਇਹ ਉਮਰ 67 ਸਾਲ ਹੈ ਇਹ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ 70 ਸਾਲ ਹੈ ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਸੀ ਜੋ ਕਤਲ ਦੇ ਸ਼ਾਮਲ ਹੈ ਮਲਕੀਤ ਤੇ ਇਹ ਰਗਵੀਰ ਜਿਹੜੇ ਨੇ ਇਹ ਯਾਰ ਦੋਸਤ ਸੀਗੇ ਆਪਸ ਵਿੱਚ ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ ਇਸ ਕਰਕੇ ਰਗਵੀਰ ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਉਹ ਸਾਹਮਣ ਨਾਲ ਉਹਦਾ ਨਿਸ਼ਾਨਾ ਚੰਗਾ ਹੈ ਇਸ ਕਰਕੇ ਉਹ ਕਰ ਦੂਗਾ ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਤੈਨੂੰ ਚੁਣਿਆ ਫਾਇਰ 315 ਨਾਲ ਫਾਇਰ 315 ਨਾਲ ਦੋਨੋਂ ਜੇ ਫਾਇਰ ਕਰਨ ਵਾਲੇ ਹਾਂਜੀ ਫਾਇਰ ਕਿਹਦੇ ਦੋਸ਼ੀ ਬਤੋ ਮੈ ਜੀ ਫਾਇਰ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ ਉਹਦੇ ਵਿੱਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ ਉਹ ਐਸਟੈਬਲਿਸ਼ ਕਰਨਾ ਹਜੇ ਬਾਕੀ ਇਹ ਕਿੰਨੇ ਫਾਇਰ ਕੀਤੇ ਤੋ ਤਫਤੀਸ਼ ਦਾ ਮੁੱਦਾ ਜੋ ਮੈਂ ਦੱਸਿਆ ਜਿਹੜਾ ਮਰੀ ਗਈ ਹੈਗਾ ਜਿਹਦਾ ਕਹਿੰਦੇ ਨਿਸ਼ਾਨਾ ਚੰਗਾ ਹੈਗਾ ਕਿ ਉਹਨੇ ਕੋਈ ਟ੍ਰੇਨਿੰਗ ਜਾਂ ਕਿਸੇ ਰਿਸਾਲਾ ਕੋ ਚੰਗਾ ਸੀ। ਆਲਟ। ਸਰੀਨਾ ਦੀ ਕੋਈ ਰਿਸ਼ਤੇਦਾਰੀ ਨਹੀਂ। ਕੋਈ ਸਪੈਸ਼ਲ ਟ੍ਰੇਨਿੰਗ ਨਹੀਂ। ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ ਜਿਹਦੇ ਕਰਕੇ ਇਹਨੂੰ ਇਨਵੋਲ ਕੀਤਾ ਗਿਆ ਸੀ। ਕੋਈ ਰਿਸ਼ਤੇਦਾਰੀ ਵੀ ਨਹੀਂ ਕੋਈ। ਹਾਂ ਜਿਹੜਾ ਹਰਦੀਪ ਤਵਾਣਾ ਜਿਹਦਾ ਇਹ ਮੂੰਹ ਬੋਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ। ਉਹ ਬ੍ਰਦਰ ਸੀਗਾ ਮਿੱਠੂ ਦਾ। ਕੋਈ ਦਾਜ ਜਤੀ ਦਾ ਪੈਸੇ ਸੀ। ਸਾਜ ਕੋ ਗੈਸਟ ਹੋਟਲ ਅਰੈਸਟ ਪਟਿਆਲੇ ਦਾ ਅਰੈਸਟ ਪਟਿਆਲੇ ਦਾ ਇਸ ਕਲਾਟ ਹੋਟਲ ਨੂੰ ਨੋ ਪ੍ਰੋਪਰਟੀ ਕੋ ਹੋਰ ਵੀ ਪ੍ਰੋਪਰਟੀ ਹੋਵੇਗਾ ਹਜੇ ਤੱਕ ਜਿਹੜੀ ਤਫਤੀਸ਼ ਚ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ ਉਹਦੇ ਚ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ ਬਿਕੋਜ਼ ਇਹਨਾਂ ਨੂੰ ਜਿਹਨੇ ਮਾਰਨ ਵਾਲੇ ਨੇ ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ ਉਹ ਹੋਟਲ ਦੀ ਦੱਸੀ